ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਕੈਬਨਰ ਮਿਨਿਸਟਰ ਪੰਜਾਬ ਮੈਂ ਅੱਜ ਸਵੇਰੇ ਅਖਬਾਰਾਂ ਪੜ੍ਹਿਆ ਸੀਗਾ ਵੈਸੇ ਮੈਂ ਸੋਸ਼ਲ ਮੀਡੀਆ ਤੇ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਫਬਾਜਾ ਬੜਿੰਗ ਜੀ ਦਾ ਬਿਆਨ ਪੜ੍ਹਿਆ ਸੀ ਜਿਹੜਾ ਉਹਨਾਂ ਨੇ ਬਾਜਵੇ ਬਾਦੇ ਦਿੱਤਾ ਮੈਂ ਸਭ ਤੋਂ ਪਹਿਲਾਂ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਦੁਨੀਆ ਭਰ ਦੇ ਪੰਜਾਬੀਆਂ ਨੂੰ ਪੰਜਾਬ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਦੇ ਦੋ ਵੱਡੇ ਲੀਡਰ ਨੇ ਉਹੀ ਜ਼ਿੰਮੇਵਾਰ ਲੀਡਰ ਨੇ ਇੱਕ ਆਵਾਜ਼ ਬੜਿੰਗ ਜੀ ਜਿਹੜੇ ਪੰਜਾਬ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਤੇ ਦੂਜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਐਲੋਪੀ ਨੇ ਵਿਧਾਨ ਸਭਾ ਵਿੱਚ ਜਿਹੜੇ ਬਦਲ ਦੀ ਤਰ੍ਹਾਂ ਮੇਟਾਨੀ ਤੇ ਮੈਂ ਦੋਹਾਂ ਦੇ ਬਿਆਨਾਂ ਨੂੰ ਬਹੁਤ ਅਹਿਮੀਅਤ ਦਿੰਦਾ ਬਾਕੀ ਬਿਆਨਾਂ ਨੂੰ ਮੈਂ ਨਹੀਂ ਬਹੁਤਾ ਅਹਿਮੀਅਤ ਦਿੰਦਾ ਕਿਉਂਕਿ ਇਹ ਦੋ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਲੋਕ ਦੇਖਦੇ ਆ ਤੇ ਦੋਵੇਂ ਬਹੁਤ ਜ਼ਿੰਮੇਵਾਰ ਕੁਰਸੀ ਦੇ ਉੱਤੇ ਆ ਜਿਹੜਾ ਦੋ ਦਿਨ ਪਹਿਲਾਂ ਕਹਤ ਜ਼ਿੰਮੇਵਾਰ ਬਿਆਨਾਂ ਬਿਆਨ ਜਿਹੜੇ ਦਿੱਤੇ ਇੱਕ ਟੀਵੀ ਚੈਨਲ ਦੇ ਉੱਤੇ ਜਿਹੜੇ ਮਤਲਬ ਸਰਦਾ ਪ੍ਰਤਾਪ ਸਿੰਘ ਬਾਜਬਾ ਜੀ ਨੇ ਪੰਜਾਬ ਦੇ ਹਾਲਾਤਾਂ ਦੇ ਉੱਤੇ ਜੋ ਬੋਲਿਆ ਉਹ ਇੰਨਾ ਦੁਖਦਾਈ ਇੰਨਾ ਨਿੰਦਣਯੋਗ ਹੈ ਇੰਨਾ ਖੈਰ ਜ਼ਿੰਮੇਵਾਰ ਬਿਆਨ ਦਿੱਤਾ ਉਹਨਾਂ ਨੇ ਕਿ ਉਹਨਾਂ ਨੇ ਇਹ ਕਹਿ ਕੇ ਦਾਇਤ ਫਲਾਤੀ ਪੂ ਦੇ ਪੰਜਾਬ ਦੇ ਵਿੱਚ ਕਿ ਪੰਜਾਬ 'ਚ 50 ਬੰਬ ਆਏ ਸੀਗੇ ਜਿੰਦਾ ਜੋ ਠਾਵਾ ਚੱਲ ਗਏ 32 ਹਜੇ ਬਾਕੀ ਨੇ ਬੰਬ ਕਿੱਥੋਂ ਆਏ ਕਿੱਦਾਂ ਪਤਾ ਲੱਗਾ ਬਾਜਵਾਜੀ ਨੂੰ ਇਹ ਬੜਾ ਸੈਸਟਵ ਇਸ਼ੂ ਆ ਇਹ ਕੋਈ ਐ ਨਹੀਂ ਹੈ ਇਹ ਉਦਾਂ ਦੀ ਹੈ ਕਿ ਜੋ ਤੂੰ ਮੱਦੀ ਮੂੰਹ ਚ ਆਏ ਬੋਲੀ ਜਾਓ ਪੰਜਾਬ ਦੀ ਸਥਿਤੀ ਪੰਜਾਬ ਦੀ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲਾਂਬੂ ਲਾਉਣ ਵਾਲੀ ਗੱਲ ਹੈ ਪੰਜਾਬ ਦੇ ਆਪਸੀ ਭਾਈਚਾਰੇ ਦੇ ਵਿੱਚ ਦਫਾੜ ਪਾਉਣ ਵਾਲੀ ਜਿਹੜੀ ਗੱਲ ਹੈ ਸੋ ਪ੍ਰਤਾਪ ਬਾਜਵੇ ਦਾ ਬਿਆਨ ਬਹੁਤ ਹੀ ਸੀਰੀਅਸ ਤੇ ਬਹੁਤ ਹੀ ਗੈਰ ਕਾਨੂੰਨੀ ਹੈ ਜੇ ਉਹਨਾਂ ਨੇ ਆਪਣਾ ਖੋਸਲੇ ਦੱਸਿਆ ਪੁਲਿਸ ਟੀਮ ਨੂੰ ਜਿਹੜਾ ਉਹ ਕਹਿੰਦੇ ਕਿ ਮੇਰੇ ਸਰੋਤ ਜਿਹੜੇ ਆ ਉਹ ਕਹਿੰਦੇ ਕਿ ਮੈਂ ਮੈਂ ਮਤਲਬ ਜਿਹੜਾ ਚਾਰ ਮੰਤਰੀਆਂ ਦਾ ਕੰਮ ਕੀਤਾ ਮੈਂ ਲੋਕ ਸਭਾ ਦਾ ਮੈਂਬਰ ਆ ਮੈਂ ਰਾਜ ਸਭਾ ਦਾ ਮੈਂਬਰ ਆ ਤੇ ਸਭ ਉਹਨਾਂ ਨੂੰ ਇੰਨਾ ਕੁਝ ਵੈਨ ਦੇ باوجود ਵੀ ਉਹਨਾਂ ਨੂੰ ਇਹ ਵੀ ਪਤਾ ਲੱਗਾ ਕਿ ਅੱਜ ਵੀ ਉਹ ਜਿਹੜੀ ਜਮਾਤ ਕੁਰਸੀ ਦੇ ਉੱਤੇ ਬੈਠੇ ਆ ਉਹਨਾਂ ਨੂੰ ਸਮਝ ਨਹੀਂ ਹੈ ਉਹ ਮਾਨ ਨਲਾਇਕ ਆਦਮੀ ਉਹਨਾਂ ਨੂੰ ਸਮਝ ਨਹੀਂ ਲੱਗੀ ਕਿ ਮੈਂ ਆਪਣੇ ਮੂੰਹ ਚ ਕੀ ਬੋਲਾਂ ਕੀ ਨਹੀਂ ਬੋਲਾਂ ਮੰਨ ਲਓ ਕਿ ਉਹਨਾਂ ਕੋ ਕੋਈ ਸਰੋਤ ਵੀ ਹੈ ਇਹ ਸਰੋਤ ਉਹਨਾਂ ਨੂੰ ਪੰਜਾਬ ਦੀਆਂ ਏਜੰਸੀਆਂ ਜਿਹੜੀਆਂ ਪੰਜਾਬ ਦਾ ਪੁਲਿਸ ਮੁਖੀ ਪੰਜਾਬ ਦੀਆਂ ਦੂਜੀਆਂ ਏਜੰਸੀਆਂ ਉਹਨਾਂ ਦਾ ਸੰਝਾ ਕਰਕੇ ਸੋਗੋ ਸਾਵਧਾਨ ਕਰਨਾ ਚਾਹੀਦਾ ਸੀ ਬਲਕਿ ਮੈਂ ਸਮਝਦਾ ਕਿ ਉਹਨਾਂ ਨੇ ਵੋਟਾਂ ਦੀ ਖਾਤਰ ਪੰਜਾਬ ਦੇ ਵਿੱਚ ਇੱਕ دہشت ਪਾਉਣ ਵਾਲਾ ਜਿਹੜਾ ਬਿਆਨ ਦਿੱਤਾ ਜਿਹਦੀ ਚਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਹੈ ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਉਸ ਤੋਂ ਬਾਅਦ ਸਭ ਤੋਂ ਵੱਧ ਜ਼ਿੰਮੇਵਾਰ ਬੰਦੇ ਨੇ ਰਾਜਾ ਬੜਿੰਗ ਜੀ ਜਿਨ੍ਹਾਂ ਨੇ ਉਹਨਾਂ ਦੇ ਫੇਵਰ ਦੇ ਵਿੱਚ ਬਿਆਨ ਦਿੱਤਾ ਮੈਂ ਰਾਜਾ ਬੜਿੰਗ ਜੀ ਨੂੰ ਬਸ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਸਤ ਤੁਸੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਜੀ ਤੁਸੀਂ ਪ੍ਰਤਾਪ ਤੋਂ ਵੀ ਉੱਪਰ ਦੇ ਤੁਸੀਂ ਸਭ ਤੋਂ ਵੱਡੇ ਜੁਮਿਹਰਤ ਬੰਦੇ ਜੇ ਸਭ ਤੁਸੀਂ ਇਹ ਗੱਲ ਜਿਹੜੀ ਆ ਜੈਸ ਤੇ ਨੋਹ ਦੇ ਵਿਚ ਪ੍ਰਤਾਪ ਦਿਓ ਜੈਸ ਦੇ ਨੋਹ ਦੇ ਵਿੱਚ ਦੱਸੋ ਕਿ ਪ੍ਰਤਾਪ ਬਾਜਵੇ ਦਾ ਬਿਆਨ ਸਹੀ ਆ ਜਾਂ ਗਲਤ ਹੈ ਇਹ ਇੱਧਰ ਉੱਧਰ ਦੀਆਂ ਨਾ ਮਾਰੋ ਇੱਧਰ ਉੱਧਰ ਦੀਆਂ ਗੱਲਾਂ ਤੁਹਾਡੀਆਂ ਬਿਲਕੁਲ ਕਿਸੇ ਨੇ ਨਹੀਂ ਸੁਣਨੀਆਂ ਕਿਉਂਕਿ ਬੜਾ ਸੀਰੀਅਸ ਮੁੱਦਾ ਹੈ ਪੰਜਾਬ ਆਲਰੇਡੀ ਬੜੇ ਮਾੜੇ ਹਾਲਾਤਾਂ ਚੋਂ ਇੱਕ ਵਾਰ ਲੰਘ ਚੁੱਕਾ ਔਰ ਇਹ ਕਾਂਗਰਸੀ ਲੀਡਰ ਜਿਹੜੇ ਇਹਨਾਂ ਨੂੰ ਹੱਤ ਪਈ ਆ ਕਿ ਇਹਨਾਂ ਦੇ ਉਦੋਂ ਵੀ ਕਾਂਗਰਸ ਕਾਲੀਆਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ ਹੁਣ ਵੀ ਫੇਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਦੁਬਾਰਾ ਕੋਸ਼ਿਸ਼ ਕਰ ਰਹੇ ਆ ਸੋ ਮੈਂ ਰਾਜਾ ਬੜਿੰਗ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਸਰ ਤੁਸੀਂ ਪ੍ਰਧਾਨ ਜੀ ਤੁਸੀਂ ਕਾਂਗਰਸ ਦੇ ਸਭ ਤੋਂ ਵੱਡੇ ਐਸਲੇ ਆਗੂ ਜੀ ਤੁਹਾਡੇ ਬਿਆਨ ਦਾ ਮਤਲਬ ਇਹ ਆ ਕਿ ਕਾਂਗਰਸ ਦਾ ਬਿਆਨ ਹੈ ਤੁਸੀਂ ਇਹ ਕਹਿ ਸਕਦੇ ਕਿ ਮੇਰਾ ਵਿਅਕਤੀ ਬਿਆਨ ਵਿਅਕਤੀਗਤ ਬਿਆਨ ਹੈ ਨਾ ਪਰ ਤੁਹਾ ਬਾਪ ਆ ਜੀ ਕਹਿ ਸਕਦਾ ਕਿ ਮੇਰਾ ਵਿਅਕਤੀਗਤ ਬਿਆਨ ਹੈ ਸੋ ਤੁਹਾਨੂੰ ਪਹਿਲਾਂ ਇਹ ਜਸਨੋ ਦੇ ਵਿੱਚ ਜਿਹੜਾ ਕਲੀਅਰ ਕਰਨਾ ਚਾਹੀਦਾ ਬੜੇ ਖੁੱਲੇ ਸ਼ਬਦਾਂ ਦੇ ਵਿੱਚ ਤੁਸੀਂ ਵੀ ਬਿਆਨ ਸੁਣਿਆ న్యూਸ 80 ਤੇ ਚੱਲਿਆ ਆਓ ਸਭ ਲੋਕਾਂ ਨੇ ਸੁਣਿਆ ਪ੍ਰਸਾਦ ਆਜਵਾਜੀ ਦਾ ਬਿਆਨ ਇਸ ਕਰਕੇ ਰਾਜਾ ਜੀ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਇਹ ਇਹ ਚੀਜ਼ ਕਨਫਰਮ ਕਰੋ ਕਿ ਤੁਸੀਂ ਉਹਨਾਂ ਦੇ ਬਿਆਨਾਂ ਨਾਲ ਸਹਿਮਤ ਜੇ ਕਿ ਨਹੀਂ ਸਹਿਮਤ ਬਸ ਇੰਨੀ ਗੱਲ ਮੈਨੂੰ ਚਾਹੀਦੀ ਆ ਮੈਂ ਇੱਧਰ ਉੱਧਰ ਲੰਦਾ ਤੁਸੀਂ ਮਾਰੋ ਕਿ ਮੁੱਖ ਮੰਤਰੀ ਆ ਕਦੇ ਜੀ ਮੁੱਖ ਮੰਤਰੀ ਹੋ ਕਦੇ ਮੁੱਖ ਮੰਤਰੀ ਜੋ ਕਰ ਰਿਹਾ ਆਪਣੇ ਕੰਮ ਕਰ ਰਿਹਾ ਮੁੱਖ ਮੰਤਰੀ ਆਪਣੀ ਡਿਊਟੀ ਦਿਵਾ ਰਿਹਾ ਹੈ ਪੰਜਾਬ ਦੀ ਪੁਲਿਸ ਆਪਣੀ ਡਿਊਟੀ ਕਰ ਰਹੀ ਹੈ ਪੰਜਾਬ ਦੀ ਪੁਲਿਸ ਨੂੰ ਪਤਾ ਹੈ ਕਿ ਅਸੀਂ ਪੰਜਾਬ ਦੇ ਤੇ ਹਾਲਾਤ ਖਰਾਬ ਨਹੀਂ ਹੋਣਣੇ ਉਹ ਪੰਜਾਬ ਦੀ ਪੁਲਿਸ ਬੜੀ ਐਕਟਿਵ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ ਮੁੱਖ ਮੰਤਰੀ ਸਾਹਿਬ ਆਪਣੇ ਸਰਹਵਦਾਰ ਬਹੁਤ ਵਧੀਆ ਕੰਮ ਕਰ ਰਿਹਾ ਤੁਸੀਂ ਜਿਹੜਾ ਸਤਾ ਲਈ ਸਤਾਈ ਦੀ ਸਤਾ ਵਾਸਤੇ ਜਿਹੜੇ ਤਲਵ ਬਚੀ ਹੋਈ ਪਏ ਜੇ ਕਿ ਕਿੱਦਾਂ ਜਿਹੜੀ ਜਲਦੀ ਤੋਂ ਜਲਦੀ ਜਿਹੜਾ ਉਹ ਸਤਾ ਪ੍ਰਾਪਤੀ ਕੀਤੀ ਜਾਵੇ ਉਹਦੇ ਲਈ ਜਿਹੜੇ ਪੁੱਠੇ ਸਿੱਧੇ ਬਿਆਨ ਉਹਦੇ ਲਈ ਗੈਰ ਕਾਨੂੰਨੀ ਬਿਆਨ ਵੋਦਲੀ ਪੰਜਾਬ ਚ ਦਹਿਸ਼ਤ ਦਾ ਮਾਹੌਲ ਬਣਾਉਣ ਵਾਲੇ ਬਿਆਨ ਜਿਹੜੇ ਆ ਸਰ ਇਹਨਾਂ ਬਿਆਨਾਂ ਦਾ ਜਿਹੜਾ ਤੁਹਾਨੂੰ ਜਵਾਬ ਦੇਣਾ ਪਊਗਾ ਪੰਜਾਬ ਕਾਂਗਰਸ ਨੂੰ ਦੱਸਣਾ ਪਊਗਾ ਕਿ ਐਲੋਪੀ ਦਾ ਬਿਆਨ ਸਹੀ ਆ ਕਿ ਨਹੀਂ ਸਹੀ ਤੁਸੀਂ ਸਰ ਟਾਂਗ ਦੱਸਦੇ ਪ੍ਰਧਾਨ ਜੇ ਮੈਂ ਤੁਹਾਡਾ ਬਿਆਨ ਪੜ੍ਹਿਆ ਹੋਰ ਕਿਸੇ ਨੇ ਬਿਆਨ ਨਹੀਂ ਦਿੱਤਾ ਬਾਕੀ ਕਾਂਗਰਸ ਚੁੱਪ ਹੈ ਕਿਸੇ ਨੇ ਬਿਆਨ ਨਹੀਂ ਦਿੱਤਾ ਤੁਸੀਂ ਦਿੱਤਾ ਇਸ ਕਰਕੇ ਰਾਜਾ ਬਿੰਕ ਜੀ ਪੰਜਾਬ ਵਾਸੀਆਂ ਨੂੰ ਜਿਹੜਾ ਬਿਆਨ ਤੁਹਾਡਾ ਜਿਹੜਾ ਉਦੋਂ ਸਪਸ਼ਟ ਸ਼ਬਦਾਂ ਦੇ ਚਕੋ ਉਦੋਂ ਸਿੱਧਾ ਕਹੋ ਜੈਸੋ نو ਕਿ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਜੇ ਤੁਸੀਂ ਨਹੀਂ ਸਹਿਮਤ ਤੇ ਫਿਰ ਤੁਸੀਂ ਕੀ ਕਾਰਵਾਈ ਕਰੋਗੇ ਬਾਜ਼ਵੇ ਦੇ ਖਿਲਾਫ ਤੇ ਜੇ ਸਹਿਮਤ ਹੋ ਫਿਰ ਉਹਦਾ ਕਲੀਅਰ ਕਰੋ ਕਿ ਅਸੀਂ ਸਹਿਮਤ ਹੈ ਜੀ ਆਹ ਚੀਜ਼ ਹੈ ਸੋ ਮੈਂ ਤੁਹਾਡੇ ਬਿਆਨ ਤੇ ਮੈਨੂੰ ਨਰਾਸ਼ਾ ਹੋਈ ਹੈ ਬਹੁਤ ਸੋ ਮੈਂ ਚਾਹੂੰਗਾ ਕਿ ਆਪਣਾ ਬਿਆਨ ਜਿਹੜਾ ਕਿਉਂਕਿ ਬਹੁਤ ਸੀਰੀਅਸ ਮੁੱਦਾ ਹੈ ਸਰ ਇਦਾਂ ਦਾ ਮੁੱਦਾ ਨਹੀਂ ਹੈ ਕਿ ਤੁਸੀਂ ਐਵੇਂ ਹੀ ਬਿਆਨ ਦੇ ਕੇ ਆਪਣਾ ਪੁੱਤਾ ਸਾਫ ਲੋਗੇ ਇਦਾਂ ਨਹੀਂ ਸਾਫ ਦੇ ਆਗੇ ਇਸ ਕਰਕੇ ਆਵਾਜ਼ਾ ਬੜਿੰਗ ਜੀ ਤੁਹਾਨੂੰ ਬੇਨਤੀ ਹੈ ਤੁਸੀਂ ਕਾਂਗਰਸ ਦੇ ਪ੍ਰਧਾਨ ਜੀ ਸਭ ਤੋਂ ਵੱਡੇ ਅਹੁਦੇ ਤੇ ਜੇ ਪ੍ਰਤਾਪ ਬਾਜਵੇ ਦੇ ਬਿਆਨ ਦੇ ਬਾਰੇ ਜੈਸ ਆਫ ਨੋ ਦੇ ਵਿੱਚ ਜਵਾਬ ਦਿਓ ਕਿ ਉਹਨਾਂ ਠੀਕ ਕਿਹਾ ਜਾਂ ਗਲਤ ਕਿਹਾ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਵਾਹਿਗੋਦੀਖਾ ਖਾਲਸਾ ਵਾਹਿਗੋਦੀ ਕੀ ਫਕ